ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਆਓ, ਅੱਜ ਦੇ ਵਿਸ਼ੇ ਵਿੱਚ ਅਸੀਂ ਗੁਰਬਾਣੀ ਦੇ ਉਹਨਾਂ ਸ਼ਬਦਾਂ ਬਾਰੇ ਜਾਣਕਾਰੀ ਲਵਾਂਗੇ, ਜਿਨ੍ਹਾਂ ਸ਼ਬਦਾਂ ਨੂੰ ਉਚਾਰਨ ਕਰਨ ਲੱਗਿਆਂ ਤਕਰੀਬਨ ਹਰ ਇੱਕ ਗਲਤੀ ਕਰ ਲੈਂਦਾ ਹੈ, ਕਿਉਂਕਿ ਉਹ ਜਿਹੜੇ ਵੀ ਸ਼ਬਦ ਨੇ, ਕਿਉਂਕਿ ਇਹਨਾਂ ਦਾ ਗਲਤ ਉਚਾਰਨ ਕਰਨ ਦਾ ਕਾਰਨ ਉਹਨਾਂ ਨੇ ਗੁਰਬਾਣੀ ਦੀ ਸੰਥਿਆ ਨਹੀਂ ਲਈ ਹੁੰਦੀ। ਜਿਹੜੇ ਵੀ ਗੁਰਬਾਣੀ ਦਾ ਗਲਤ ਉਚਾਰਨ ਕਰਦੇ ਨੇ, ਉਹਨਾਂ ਨੂੰ ਮੁਹਾਰਨੀ ਦੀ ਸਹੀ ਨਾ ਜਾਣਕਾਰੀ ਹੋਣ ਕਾਰਨ, ਗੁਰਬਾਣੀ ਦੀ ਸਹੀ ਸੰਥਿਆ ਨਾ ਲਈ ਹੋਣ ਕਾਰਨ, ਉਹਨਾਂ ਨੂੰ ਇਹਨਾਂ ਸ਼ਬਦਾਂ ਦਾ ਜੋ ਮਾਤਰਾਵਾਂ ਲੱਗੀਆਂ ਨੇ, ਉਹਨਾਂ ਦਾ ਕਿਵੇਂ ਉਚਾਰਨ ਕਰਨਾ ਹੈ, ਉਹਨਾਂ ਬਾਰੇ ਜਾਣਕਾਰੀ ਨਹੀਂ ਹੁੰਦੀ। ਸੋ ਜਿਹੜੇ ਅੱਜ ਅਸੀਂ ਸ਼ਬਦ ਲਏ ਨੇ, ਇਹ ਵੀ ਜਪਜੀ ਸਾਹਿਬ ਜੀ ਦੀ ਬਾਣੀ ਦੇ ਵਿੱਚੋਂ ਹੀ ਲਏ ਗਏ ਨੇ, ਕਿਉਂਕਿ ਤਕਰੀਬਨ ਤਕਰੀਬਨ ਜਪਜੀ ਸਾਹਿਬ ਜੀ ਦੀ ਬਾਣੀ ਨੂੰ ਜਦੋਂ ਬਹੁਤ ਸਾਰੇ ਪੜ੍ਹਦੇ ਨੇ, ਤਾਂ ਬਹੁਤਿਆਂ ਵਿੱਚੋਂ ਕੁਝ ਕੁ ਹੀ ਸਹੀ ਪੜ੍ਹਦੇ ਨੇ ਤੇ ਬਾਕੀਆਂ ਦਾ ਤਕਰੀਬਨ 95% ਗੁਰਬਾਣੀ ਨੂੰ ਗਲਤ ਹੀ ਉਚਾਰਨ ਕਰਦੇ ਨੇ, ਕਿਉਂਕਿ ਉਹਨਾਂ ਨੇ ਗੁਰਬਾਣੀ ਦੀ ਸੰਥਿਆ ਨਹੀਂ ਲਈ ਹੁੰਦੀ। ਇੱਥੇ ਸੰਗਤਾਂ ਨੂੰ ਇੱਕ ਗੱਲ ਦੱਸਣੀ ਚਾਹਾਂਗੇ ਕਿ ਚਾਹੇ ਕਿਸੇ ਨੇ ਸੰਸਾਰਕ ਵਿੱਦਿਆ ਦੇ ਵਿੱਚ ਮਾਹਰ ਹਾਸਲ ਕੀਤੀ ਹੋਵੇ, ਸੰਸਾਰਕ ਵਿੱਦਿਆ ਵਿੱਚ ਚਾਹੇ ਕੋਈ ਡਬਲ MA ਹੋਵੇ, ਚਾਹੇ ਉਸਨੇ ਡਬਲ ਡਿਗਰੀ ਹਾਸਲ ਕੀਤੀ ਹੋਵੇ, ਚਾਹੇ ਪੋਸਟ ਗ੍ਰੈਜੂਏਸ਼ਨ ਜਾਂ ਕਿਸੇ ਵੀ ਹੋਰ ਵਿਸ਼ੇ ਦੇ ਵਿੱਚ ਕੋਈ ਵੀ ਡਿਗਰੀ ਹਾਸਲ ਕੀਤੀ ਹੋਵੇ, ਪਰ ਉਹ ਗੁਰਬਾਣੀ ਨੂੰ ਸ਼ੁੱਧ ਨਹੀਂ ਪੜ੍ਹ ਸਕਦਾ ਜਦੋਂ ਤੱਕ ਉਸਨੇ ਗੁਰਬਾਣੀ ਦੀ ਸੰਥਿਆ ਨਹੀਂ ਲਈ। ਕਿਉਂਕਿ ਗੁਰਬਾਣੀ ਪੜ੍ਹਨ ਵੇਲੇ ਜੋ ਸੰਸਾਰਿਕ ਵਿੱਦਿਆ ਹੈ, ਉਹ ਮਾਇਨੇ ਨਹੀਂ ਰੱਖਦੀ। ਜੋ ਇੱਕ ਅਨਪੜ੍ਹ ਹੈ, ਜਿਸ ਨੇ ਸਿਰਫ ਪੰਜ ਕਲਾਸਾਂ ਹੀ ਕੀਤੀਆਂ ਨੇ, ਜੇ ਉਸਨੇ ਵੀ ਪ੍ਰੋਪਰ ਗੁਰਬਾਣੀ ਦੀ ਸੰਥਿਆ ਲਈ ਹੈ, ਇੱਕ ਪੋਸਟ ਗ੍ਰੈਜੂਏਸ਼ਨ ਡਬਲ MA ਵਾਲਾ ਸੱਜਣ ਹੋਵੇ, ਪਰ ਉਸਨੇ ਗੁਰਬਾਣੀ ਦੀ ਸੰਥਿਆ ਨਹੀਂ ਲਈ ਹੋਈ, ਤਾਂ ਉਹ ਪੋਸਟ ਗ੍ਰੈਜੂਏਸ਼ਨ ਡਬਲ MA ਵਾਲਾ ਵੀ ਉਹ ਜੋ ਪੰਜਵੀਂ ਤੱਕ ਹੀ ਪੜ੍ਹਿਆ ਹੈ, ਜਿਸ ਨੇ ਗੁਰਬਾਣੀ ਦੀ ਸੰਥਿਆ ਲਈ ਹੈ, ਉਸ ਦੇ ਮੁਕਾਬਲੇ ਵਿੱਚ ਜ਼ੀਰੋ ਹੈ ਗੁਰਬਾਣੀ ਨੂੰ ਪੜ੍ਹਨ ਲੱਗਿਆਂ।
ਸੋ ਗੁਰਬਾਣੀ ਦੀ ਸੰਥਿਆ ਹਰ ਇੱਕ ਲਈ ਜ਼ਰੂਰੀ ਹੈ, ਚਾਹੇ ਉਹ ਨਹੀਂ ਪੜ੍ਹਿਆ ਹੋਇਆ, ਚਾਹੇ ਉਹ ਜਿੰਨਾ ਮਰਜ਼ੀ ਪੜ੍ਹਿਆ ਲਿਖਿਆ ਹੋਵੇ, ਹਰ ਇੱਕ ਲਈ ਗੁਰਬਾਣੀ ਦੀ ਸੰਥਿਆ ਲੈਣੀ ਬਹੁਤ ਹੀ ਜ਼ਰੂਰੀ ਹੈ, ਤਾਂ ਹੀ ਅਸੀਂ ਗੁਰਬਾਣੀ ਦਾ ਸ਼ੁੱਧ ਉਚਾਰਨ ਕਰ ਸਕਦੇ ਹਾਂ। ਆਓ ਜਪਜੀ ਸਾਹਿਬ ਜੀ ਦੀ ਬਾਣੀ ਦੇ ਉਹਨਾਂ ਸ਼ਬਦਾਂ ਬਾਰੇ ਜਾਣਕਾਰੀ ਲਈਏ ਜਿਨ੍ਹਾਂ ਨੂੰ ਅਕਸਰ ਬੋਲਣ ਲੱਗਿਆਂ ਹਰ ਇੱਕ ਤੇ ਗਲਤ ਉਚਾਰਨ ਹੁੰਦਾ ਹੈ। ਸਭ ਤੋਂ ਪਹਿਲਾਂ ਅਸੀਂ ਜੋ ਮੂਲ ਮੰਤਰ ਦੇ ਵਿੱਚ ਜੋ ਸ਼ਬਦ ਆਉਂਦਾ ਹੈ ਅਜੂਨੀ, ਉਸ ਨੂੰ ਉਚਾਰਨ ਕਰਨ ਲੱਗਿਆ ਕੀ ਬੋਲਦੇ ਨੇ? ਆਜੂਨੀ। ਕਿਵੇਂ ਬੋਲਦੇ ਨੇ? ਆਜੂਨੀ ਬੋਲ ਦਿੰਦੇ ਨੇ, ਉਹ ਐੜੇ ਨੂੰ ਕੰਨਾ ਲਗਾ ਦਿੰਦੇ ਨੇ। ਪਰ ਇਸ ਦਾ ਸਹੀ ਉਚਾਰਨ ਕੀ ਹੈ? ਐੜਾ ਮੁਕਤਾ ਅ, ਜੱਜੇ ਨੂੰ ਦੁਲੈਂਕੜ ਜੂ, ਨੰਨੇ ਨੂੰ ਬਿਹਾਰੀ ਨੀ, ਅਜੂਨੀ। ਨਾ ਕਿ ਅਸੀਂ ਉਚਾਰਨ ਕਰਨਾ ਹੈ ਆਜੂਨੀ। ਆਜੂਨੀ ਉਚਾਰਨ ਗਲਤ ਹੈ। ਸਹੀ ਉਚਾਰਨ ਐੜੇ ਨੂੰ ਮੁਕਤੇ ਦੇ ਨਾਲ ਹੀ ਉਚਾਰਨ ਕਰਨਾ ਹੈ, ਨਾ ਕਿ ਐੜੇ ਨੂੰ ਕੰਨਾ ਲਗਾ ਕੇ ਕਰਨਾ। ਐੜਾ ਮੁਕਤਾ ਅ, ਜੱਜੇ ਨੂੰ ਦੁਲੈਂਕੜ ਜੂ, ਨੰਨੇ ਨੂੰ ਬਿਹਾਰੀ ਨੀ, ਅਜੂਨੀ, ਨਾ ਕਿ ਆਜੂਨੀ। ਸੋ ਅਗਲਾ ਜੋ ਸ਼ਬਦ ਹੈ, ਇਹ ਬਹੁਤ ਵਾਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਆਉਂਦਾ ਹੈ, ਦਸਮ ਬਾਣੀ ਦੇ ਵਿੱਚ ਵੀ ਆਉਂਦਾ ਹੈ। ਇਸ ਨੂੰ ਤਕਰੀਬਨ ਹਰ ਇੱਕ ਗਲਤ ਹੀ ਉਚਾਰਨ ਕਰ ਦਿੰਦੇ ਨੇ, ਕਿਉਂਕਿ ਉਹਨਾਂ ਨੇ ਵੀ ਗੁਰਬਾਣੀ ਦੀ ਸੰਥਿਆ ਨਹੀਂ ਲਈ ਹੁੰਦੀ। ਸੋ ਇਸ ਦਾ ਸਹੀ ਉਚਾਰਨ ਪਹਿਲਾਂ ਕੀ ਹੈ? ਗੁਰ ਪ੍ਰਸਾਦ। ਸੋ ਇਸ ਦਾ ਉਚਾਰਨ ਕਿਵੇਂ ਕਰਦੇ ਨੇ ਕਈ? ਗੁਰ ਪਰ ਸ਼ਾਦ। ਉਹ ਜੋ ਸੱਸਾ ਹੁੰਦਾ ਹੈ, ਸੱਸੇ ਦੇ ਵਿਚਕਾਰ ਬਿੰਦੀ ਲਾ ਕੇ ਸ਼ ਦੀ ਆਵਾਜ਼ ਕਰਕੇ ਗੁਰ ਪ੍ਰਸਾਦ ਕਰ ਦਿੰਦੇ ਨੇ। ਸੋ ਇੱਥੇ ਆਪ ਜੀ ਨੂੰ ਦੱਸ ਦਈਏ, ਇਸ ਦਾ ਸਹੀ ਉਚਾਰਨ ਹੈਗਾ ਹੈ ਗੁਰ ਪ੍ਰਸਾਦ। ਗੁਰ ਪ੍ਰਸਾਦ ਦਾ ਅਰਥ ਹੋ ਗਿਆ ਗੁਰੂ ਦੀ ਕਿਰਪਾ ਦੁਆਰਾ, ਤੇ ਪ੍ਰਸਾਦ ਦਾ ਅਰਥ ਹੋ ਗਿਆ ਜਿਹੜਾ ਅਸੀਂ ਪ੍ਰਸਾਦ ਗੁਰੂ ਘਰ ਵਿੱਚ ਛਕਦੇ ਨੇ, ਦੇਗ, ਉਹ ਪ੍ਰਸਾਦ ਹੋ ਗਿਆ। ਤੇ ਇਸ ਦਾ ਗੁਰ ਪ੍ਰਸਾਦ ਦਾ ਅਰਥ ਹੋ ਗਿਆ ਗੁਰੂ ਦੀ ਕਿਰਪਾ ਦੁਆਰਾ। ਸੋ ਇਸ ਨੂੰ ਕਿਸੇ ਨੇ ਵੀ ਗੁਰ ਪ੍ਰਸਾਦ ਨਹੀਂ ਬੋਲਣਾ, ਗੁਰ ਪ੍ਰਸਾਦ ਹੀ ਬੋਲਣਾ। ਇਸ ਦਾ ਸਹੀ ਉਚਾਰਨ ਹੈਗਾ ਗੁਰ ਪ੍ਰਸਾਦ, ਨਾ ਕਿ ਗੁਰ ਪ੍ਰਸਾਦ। ਗੁਰ ਪ੍ਰਸਾਦ ਇਸ ਦਾ ਗਲਤ ਉਚਾਰਨ ਹੈ।
ਸੋ ਅਗਲਾ ਸ਼ਬਦ ਹੈਗਾ ਗਾ ਸੱਸੇ ਨੂੰ ਹੋੜਾ ਸੋ, ਚੱਚੇ ਨੂੰ ਦੁਲਾਵਾਂ ਚੈ, ਸੋਚੈ। ਸੋਚੈ ਸੋਚ ਨਾ ਹੋਵਈ। ਸੋ ਕਈ ਕਿਵੇਂ ਉਚਾਰਨ ਕਰਦੇ ਨੇ? ਸੋਚੇ। ਉਹ ਚੱਚੇ ਨੂੰ ਲਾਵਾਂ ਲਗਾ ਦਿੰਦੇ ਨੇ, ਸੋਚੇ। ਸੋ ਇਸ ਦਾ ਉਚਾਰਨ ਸੋਚੇ ਨਹੀਂ ਕਰਨਾ, ਕਿਉਂਕਿ ਜਦੋਂ ਅਸੀਂ ਮੁਹਾਰਨੀ ਸਿੱਖਦੇ ਹਾਂ ਤਾਂ ਚੱਚੇ ਨੂੰ ਲਾਵਾਂ ਚੇ, ਚੱਚੇ ਨੂੰ ਦੁਲਾਵਾਂ ਚੈ। ਸੋ ਦੋਨਾਂ ਹੀ ਮਾਤਰਾਵਾਂ ਦੇ ਉਚਾਰਨ ਦੀ ਧੁਨੀ ਦੇ ਵਿੱਚ ਬਹੁਤ ਅੰਤਰ ਹੈ। ਚੱਚੇ ਨੂੰ ਲਾਵਾਂ ਚੇ, ਚੱਚੇ ਨੂੰ ਦੁਲਾਵਾਂ ਚੈ। ਸੋ ਆਵਾਜ਼ ਦੇ ਵਿੱਚ ਅੰਤਰ ਹੋਣ ਕਾਰਨ ਸਪਸ਼ਟ ਦਿਖਦਾ ਹੈ। ਕਈ ਸੱਜਣ ਇਸ ਨੂੰ ਵੀ ਸੋਚੇ ਪੜ੍ਹ ਦਿੰਦੇ ਨੇ, ਇਹ ਵੀ ਗਲਤ ਹੈ। ਇਸ ਦਾ ਸਹੀ ਉਚਾਰਨ ਕਿਵੇਂ ਕਰਨਾ ਹੈ? ਸੋਚੈ। ਸੋਚੈ ਇਸ ਦਾ ਸਹੀ ਉਚਾਰਨ ਹੈ। ਅਗਲਾ ਕੀ ਹੈ? ਚੁੱਪੈ। ਚੱਚੇ ਨੂੰ ਔਂਕੜ ਚੁ, ਪੱਪੇ ਨੂੰ ਦੁਲਾਵਾਂ ਪੈ। ਪਰ ਇਸ ਦਾ ਵੀ ਕਿਵੇਂ ਉਚਾਰਨ ਕਰ ਦਿੰਦੇ ਨੇ? ਚੁੱਪੇ। ਇਹ ਵੀ ਗਲਤ ਉਚਾਰਨ ਹੈ, ਇੱਥੇ ਵੀ ਲਾਵਾਂ ਹੀ ਲਗਾ ਦਿੰਦੇ ਨੇ ਦੁਲਾਵਾਂ ਦੀ ਜਗ੍ਹਾ। ਇਸ ਦਾ ਸਹੀ ਉਚਾਰਨ ਹੈ ਚੱਚੇ ਔਂਕੜ ਚੁ, ਪੱਪੇ ਨੂੰ ਦੁਲਾਵਾਂ ਪੈ, ਚੁੱਪੈ। ਜਿਵੇਂ ਸੋਚਾ ਸੋਚ ਨਾ ਹੋਵਈ, ਉਸੇ ਤਰ੍ਹਾਂ ਹੀ ਚੁੱਪੈ ਚੁੱਪ ਨਾ ਹੋਵਈ। ਸੋ ਚੁੱਪੇ ਨਹੀਂ ਬੋਲਣਾ, ਚੁੱਪੈ ਬੋਲਣਾ, ਪੱਪੇ ਨੂੰ ਦੁਲਾਵਾਂ ਪੈ, ਨਾ ਕਿ ਪੱਪੇ ਨੂੰ ਲਾਵਾਂ ਦੇ ਨਾਲ ਉਚਾਰਨ ਕਰਨਾ। ਪੱਪੇ ਨੂੰ ਲਾਵਾਂ ਪੇ ਹੁੰਦਾ ਹੈ, ਪੱਪੇ ਨੂੰ ਦੁਲਾਵਾਂ ਪੈ। ਸੋ ਇਸ ਦਾ ਸਹੀ ਉਚਾਰਨ ਹੈ ਚੁੱਪੈ। ਸੋ ਅਗਲਾ ਉਚਾਰਨ ਹੈਗਾ ਗਾ ਚੱਲੈ। ਸੋ ਚੱਲੇ ਇਸ ਦਾ ਗਲਤ ਉਚਾਰਨ ਹੈ, ਇਸ ਦਾ ਸਹੀ ਉਚਾਰਨ ਕਰਨਾ ਹੈਗਾ ਚੱਲੈ। ਸੋ ਇਸ ਦਾ ਉਚਾਰਨ ਚੱਲੈ ਕਰਨਾ ਹੈ, ਨਾ ਕਿ ਚੱਲੇ ਕਰਨਾ ਹੈ। ਸੋ ਅਗਲਾ ਸ਼ਬਦ ਹੈ ਕੂੜੈ। ਸੋ ਨਾ ਇਸ ਦਾ ਵੀ ਕੂੜੇ ਉਚਾਰਨ ਗਲਤ ਹੁੰਦਾ ਹੈ, ਇਸ ਨੂੰ ਵੀ ਲਾਵਾਂ ਦੇ ਨਾਲ ਉਚਾਰਨ ਨਹੀਂ ਕਰਨਾ, ਇਸ ਦਾ ਵੀ ਕੂੜਾ ਦੇ ਨਾਲ ਹੀ ਉਚਾਰਨ ਕਰਨਾ ਹੈ। ਸੋ ਇਸ ਦਾ ਉਚਾਰਨ ਸਹੀ ਕੀ ਹੈ? ਅਗਲਾ ਜੋ ਸ਼ਬਦ ਹੈ ਕੂੜੈ, ਕੱਕੇ ਨੂੰ ਦੁਲੈਂਕੜ ਕੂ, ਰਾੜੇ ਨੂੰ ਦੁਲਾਵਾਂ ੜੈ, ਕੂੜੈ। ਸੋ ਇਸ ਨੂੰ ਕੂੜੇ ਦੇ ਨਾਲ ਉਚਾਰਨ ਨਹੀਂ ਕਰਨਾ, ਇਸ ਨੂੰ ਵੀ ਕਈ ਲਾਵਾਂ ਦੇ ਨਾਲ ਹੀ ਉਚਾਰਨ ਕਰ ਦਿੰਦੇ ਨੇ, ਪਰ ਇਹ ਵੀ ਦੁਲਾਵਾਂ ਦੇ ਨਾਲ ਹੀ ਉਚਾਰਨ ਹੋਏਗਾ, ਕੂੜਾ, ਨਾ ਕਿ ਇਸ ਦਾ ਉਚਾਰਨ ਕੂੜੇ ਕਰਨਾ ਹੈ। ਸੋ ਅਗਲਾ ਜੋ ਸ਼ਬਦ ਹੈ ਮਿਲੈ, ਇਸ ਦਾ ਵੀ ਕਿਵੇਂ ਉਚਾਰਨ ਕਰ ਦਿੰਦੇ ਨੇ ਕਈ, ਮਿਲੇ।
ਮਿਲੇ ਇਸ ਦਾ ਗਲਤ ਉਚਾਰਨ ਹੈ, ਇਸ ਦਾ ਸਹੀ ਉਚਾਰਨ ਹੈ ਦੁਲਾਵਾਂ ਦੇ ਨਾਲ ਮਿਲੈ। ਮਿਲੈ ਹੀ ਇਸ ਦਾ ਸਹੀ ਉਚਾਰਨ ਕਰਨਾ ਹੈ। ਸੋ ਅਗਲਾ ਜੋ ਸ਼ਬਦ ਹੈ ਗੁਰਾਂ, ਇਸ ਦਾ ਕਈ ਉਚਾਰਨ ਕਰ ਦਿੰਦੇ ਨੇ ਬਿੰਦੀ ਦੇ ਨਾਲ ਗੁਰਾਂ। ਸੋ ਬਿੰਦੀ ਨਹੀਂ ਲਗਾਉਣੀ ਇਸ ਨੂੰ, ਕਿਉਂਕਿ ਗੁਰਾਂ ਬਿੰਦੀ ਲਗਾਉਂਦੇ ਨੇ ਤਾਂ ਬਹੁਵਚਨ ਬਣ ਜਾਂਦਾ ਹੈ। ਇਸ ਪੰਕਤੀ ਦਾ ਜੋ ਪੰਕਤੀ ਆਉਂਦੀ ਹੈ, ਗੁਰਾਂ ਇੱਕ ਦੇਹ ਬੁਝਾਈ। ਸੋ ਗੁਰਾਂ ਇੱਕ, ਇੱਕ ਗੁਰੂ ਦੀ ਗੱਲ ਕੀਤੀ ਗਈ ਹੈ, ਨਾ ਕਿ ਬਹੁਤੇ ਗੁਰੂਆਂ ਦੀ। ਸੋ ਇੱਥੇ ਗੁਰਾ ਹੀ ਉਚਾਰਨ ਕਰਨਾ, ਬਿੰਦੀ ਨਹੀਂ ਲਗਾਉਣੀ, ਗੁਰਾਂ ਉਚਾਰਨ ਨਹੀਂ ਕਰਨਾ। ਇਸ ਦਾ ਸਹੀ ਉਚਾਰਨ ਹੋਏਗਾ ਗੁਰਾ। ਬਿੰਦੀ ਦੇ ਨਾਲ ਇਸ ਦਾ ਗਲਤ ਉਚਾਰਨ ਹੋਏਗਾ। ਸੋ ਅਗਲਾ ਉਹ ਸ਼ਬਦ ਹੈ ਸੱਸੇ ਔਂਕੜ ਸੁ, ਝੱਝਾ ਮੁਕਤਾ ਚ, ਈੜੀ ਨੂੰ ਬਿਹਾਰੀ ਈ, ਸੁਝਈ। ਸੋ ਕਈ ਸੱਜਣ ਇਸ ਦਾ ਕਿਵੇਂ ਉਚਾਰਨ ਕਰਦੇ ਨੇ? ਸੁਝਈ। ਸੋ ਸੁਝਈ ਇਸ ਦਾ ਗਲਤ ਉਚਾਰਨ ਹੈ, ਕਿਉਂਕਿ ਜ਼ਿਆਦਾਤਰ ਜੋ ਈੜੀ ਨੂੰ ਬਿਹਾਰੀ ਲੱਗੀ ਹੋਈ ਹੈ, ਉਹ ਝੱਜੇ ਨੂੰ ਬਿਹਾਰੀ ਦੇ ਨਾਲ ਹੀ ਉਚਾਰਨ ਕਰ ਦਿੰਦੇ ਨੇ ਸੁਝਈ। ਪਰ ਇਸ ਦਾ ਸਹੀ ਉਚਾਰਨ ਕੀ ਹੈ? ਸੱਸੇ ਔਂਕੜ ਸੁ, ਝੱਝਾ ਮੁਕਤਾ ਚ, ਈੜੀ ਨੂੰ ਬਿਹਾਰੀ ਈ, ਸੁਝਈ। ਸੁਝਈ ਇਸ ਦਾ ਸਹੀ ਉਚਾਰਨ ਹੈ, ਸੁਝਈ ਇਸ ਦਾ ਗਲਤ ਉਚਾਰਨ ਹੈ। ਸੋ ਅਗਲਾ ਸ਼ਬਦ ਹੈ, ਇਸ ਨੂੰ ਵੀ ਜ਼ਿਆਦਾਤਰ ਬਹੁਤ ਹੀ ਗਲਤ ਉਚਾਰਨ ਕਰ ਦਿੰਦੇ ਨੇ। ਅਗਲਾ ਜੋ ਸ਼ਬਦ ਹੈ, ਸੱਸੇ ਨੂੰ ਹੋੜਾ ਸੋ, ਹਾਹਾ ਮੁਕਤਾ ਹ, ਹਾਹੇ ਨੂੰ ਸਿਹਾਰੀ ਹੇ, ਸੋਹੇ। ਇਸ ਦਾ ਸਹੀ ਉਚਾਰਨ ਹੈ। ਸੋ ਕਈ ਇਸ ਦਾ ਉਚਾਰਨ ਕਿਵੇਂ ਕਰ ਦਿੰਦੇ ਨੇ? ਸੱਸੇ ਨੂੰ ਹੋੜਾ ਸੋ, ਹਾਹੇ ਨੂੰ ਦੁਲਾਵਾਂ ਹੈ, ਸੋ ਹੈ। ਸੋ ਸੋਹੈ ਇਸ ਦਾ ਗਲਤ ਉਚਾਰਨ ਹੈ, ਕਿਉਂਕਿ ਇੱਥੇ ਸੱਸੇ ਨੂੰ ਹੋੜਾ ਸੋ, ਹਾਹਾ ਮੁਕਤਾ ਏ, ਅੱਗੇ ਹਾਹੇ ਨੂੰ ਸਿਹਾਰੀ ਲੱਗੀ ਹੋਈ ਹੈ। ਇਸ ਦਾ ਸਹੀ ਉਚਾਰਨ ਹੈ ਸੱਸੇ ਨੂੰ ਹੋੜਾ ਸੋ, ਹਾਹਾ ਮੁਕਤਾ ਹ, ਸੋਹ, ਹਾਹੇ ਸਿਹਾਰੀ ਹੇ, ਸੋਹੇ। ਨਾ ਕਿ ਇਸ ਦਾ ਉਚਾਰਨ ਸੋਹੈ ਕਰਨਾ ਹੈ। ਸੋਹੈ ਇਸ ਦਾ ਗਲਤ ਉਚਾਰਨ ਹੈ। ਜ਼ਿਆਦਾਤਰ ਇਸ ਦਾ ਸੋਹੈ ਜਾਂ ਗੁਰਬਾਣੀ ਦੇ ਵਿੱਚ ਆਉਂਦਾ ਹੈ ਕਹੇ ਜਾਂ ਕਹੈ ਇਸ ਦਾ ਉਚਾਰਨ ਕਰ ਦਿੰਦੇ ਨੇ, ਜਾਂ ਹੋ ਹੇ ਆਉਂਦਾ, ਹਾਹੇ ਨੂੰ ਹੋੜਾ ਹੋ, ਹਾਹਾ ਮੁਕਤਾ ਹ, ਹੋਹ, ਹਾਹੇ ਸਿਹਾਰੀ ਹੇ, ਹੋਹੇ। ਸੋ ਇਸ ਦਾ ਵੀ ਕਈ ਹੋ ਹੈ ਉਚਾਰਨ ਕਰ ਦਿੰਦੇ ਨੇ। ਹੋ ਹੈ ਵੀ ਇਸ ਦਾ ਗਲਤ ਉਚਾਰਨ ਹੈ। ਜਿਵੇਂ ਗੁਰਬਾਣੀ ਦੇ ਵਿੱਚ ਆਉਂਦਾ ਹੈ ਕਹੇ।
ਕਹੈ ਇਸ ਦਾ ਗਲਤ ਉਚਾਰਨ ਬਣਦਾ ਹੈ। ਸੋ ਇੱਥੇ ਆਪ ਜੀ ਨੂੰ ਦੱਸ ਦਈਏ, ਇਸ ਦਾ ਜੋ ਸਹੀ ਉਚਾਰਨ ਹੈ, ਸੱਸੇ ਨੂੰ ਹੋੜਾ ਸੋ, ਹਾਹਾ ਮੁਕਤਾ ਹ, ਸੋਹ, ਹਾਏ ਸਿਹਾਰੀ ਹੇ, ਸੋਹੇ, ਨਾ ਕਿ ਸੋਹੈ ਕਰਨਾ ਹੈ। ਸੋ ਅਗਲਾ ਜੋ ਸ਼ਬਦ ਹੈ, ਜਿਹੜੇ ਵੀ ਜਪਜੀ ਸਾਹਿਬ ਦੀ ਬਾਣੀ ਪੜ੍ਹਦੇ ਨੇ, ਤਕਰੀਬਨ ਜਿਨ੍ਹਾਂ ਨੇ ਸੰਥਿਆ ਲਈ ਹੋਈ ਹੈ, ਉਹੀ ਇਸ ਦਾ ਸਹੀ ਉਚਾਰਨ ਕਰਦੇ ਨੇ, ਨਹੀਂ ਤਾਂ ਜ਼ਿਆਦਾਤਰ ਇਸ ਸ਼ਬਦ ਦਾ ਉਚਾਰਨ ਗਲਤ ਹੀ ਕਰ ਦਿੰਦੇ ਨੇ। ਸੋ ਇਹ ਸ਼ਬਦ ਹੈ ਸੱਸੇ ਨੂੰ ਕੰਨਾ ਸਾ, ਬੱਬੇ ਨੂੰ ਦੁਲੈਂਕੜ ਬੂ, ਨਾਣਾ, ਸਾਬੂਣ। ਸੋ ਇਸ ਦਾ ਉਚਾਰਨ ਕਿਵੇਂ ਕਰ ਦਿੰਦੇ ਨੇ? ਸੱਸੇ ਨੂੰ ਕੰਨਾ ਸਾ, ਬੱਬਾ ਮੁਕਤਾ, ਨਾਣਾ, ਸਾਬਣ। ਸੋ ਇਹ ਵੀ ਇਸ ਦਾ ਗਲਤ ਉਚਾਰਨ ਹੈ, ਕਿਉਂਕਿ ਆਮ ਜੋ ਅਸੀਂ ਘਰਾਂ ਦੇ ਵਿੱਚ ਬੋਲੀ ਬੋਲਦੇ ਹਾਂ ਪੰਜਾਬੀ, ਉਸ ਦੇ ਵਿੱਚ ਜੋ ਕੱਪੜੇ ਧੋਣ ਵਾਲਾ ਸਾਬਣ ਹੁੰਦਾ ਹੈ, ਅਸੀਂ ਆਮ ਭਾਸ਼ਾ ਦੇ ਵਿੱਚ ਸਾਬਣ ਹੀ ਆਖਦੇ ਹਾਂ, ਪਰ ਗੁਰਬਾਣੀ ਦੇ ਵਿੱਚ ਸਾਬੂਣ ਆਇਆ ਹੈ। ਸੱਸੇ ਨੂੰ ਕੰਨਾ ਸਾ, ਬੱਬੇ ਨੂੰ ਦੁਲੈਂਕੜ ਬੂ, ਨਾਣਾ, ਸਾਬੂਣ, ਨਾ ਕਿ ਸਾਬਣ ਉਚਾਰਨ ਕਰਨਾ ਹੈ। ਸਾਬਣ ਇਸ ਦਾ ਗਲਤ ਉਚਾਰਨ ਹੁੰਦਾ ਹੈ। ਜ਼ਿਆਦਾਤਰ ਗ੍ਰੰਥੀ ਸਿੰਘ ਵੀ ਸਾਬਣ ਹੀ ਉਚਾਰਨ ਕਰਦੇ ਨੇ, ਕਿਉਂਕਿ ਉਹਨਾਂ ਨੇ ਵੀ ਗੁਰਬਾਣੀ ਦੀ ਸੰਥਿਆ ਨਹੀਂ ਲਈ ਹੋਈ ਹੁੰਦੀ। ਸਾਬਣ ਇਸ ਦਾ ਗਲਤ ਉਚਾਰਨ ਹੈ। ਬੱਬੇ ਨੂੰ ਦੁਲੈਂਕੜ ਬੂ, ਸਾਬੂਣ ਦੇ ਨਾਲ ਇਸ ਦਾ ਸਹੀ ਉਚਾਰਨ ਕਰਨਾ ਹੈ। ਸੋ ਅਗਲਾ ਸ਼ਬਦ ਹੈ ਪੱਪੇ ਨੂੰ ਕੰਨਾ ਪਾ, ਈੜੀ ਨੂੰ ਬਿਹਾਰੀ ਈ, ਐੜੇ ਨੂੰ ਕੰਨਾ ਆ, ਪਾਈਆ। ਸੋ ਇਸ ਦਾ ਕਿਵੇਂ ਉਚਾਰਨ ਕਰਦੇ ਨੇ? ਪਾਇਆ। ਉਹ ਬਿਹਾਰੀ ਦੀ ਜਗ੍ਹਾ ਸਿਹਾਰੀ ਦੇ ਨਾਲ ਉਚਾਰਨ ਕਰ ਦਿੰਦੇ ਨੇ, ਪਾਇਆ। ਪਾਇਆ ਇਸ ਦਾ ਗਲਤ ਉਚਾਰਨ ਹੈ, ਇਸ ਦਾ ਸਹੀ ਉਚਾਰਨ ਹੈ ਪਾਈਆ। ਪੱਪੇ ਨੂੰ ਕੰਨਾ ਪਾ, ਈੜੀ ਨੂੰ ਬਿਹਾਰੀ ਈ, ਐੜੇ ਨੂੰ ਕੰਨਾ ਆ, ਪਾਈਆ, ਨਾ ਕਿ ਪਾਇਆ ਉਚਾਰਨ ਕਰਨਾ ਹੈ। ਪਾਈਆ ਉਚਾਰਨ ਜਦੋਂ ਸੰਥਿਆ ਕਰਦੇ ਨੇ, ਜਦੋਂ ਇਸ ਨੂੰ ਸੌਖੇ ਤਰੀਕੇ ਦੇ ਨਾਲ ਸਮਝਾਉਣਾ ਹੋਵੇ, ਤਾਂ ਜਦੋਂ ਅਸੀਂ ਜੋ ਵਜ਼ਨ ਦੇ ਵਿੱਚ ਤੋਲ ਹੁੰਦਾ ਹੈ, ਤਾਂ 1 ਕਿਲੋ, 1 ਕਿਲੋ ਦਾ ਅੱਧ ਹੁੰਦਾ ਹੈ ਅੱਧਾ ਕਿਲੋ, ਅੱਧਾ ਕਿਲੋ ਦਾ ਜੋ ਅੱਧ ਹੁੰਦਾ ਹੈ, ਉਹ ਹੁੰਦਾ ਹੈ ਪਾਈਆ। ਸੋ ਇਸ ਦਾ ਉਚਾਰਨ ਪਾਈਆ ਕਰਨਾ ਹੈ, ਪਾਈਆ, ਨਾ ਕਿ ਪਾਇਆ।
ਪਾਇਆ ਇਸ ਦਾ ਗਲਤ ਉਚਾਰਨ ਹੋਏਗਾ, ਇਸ ਦਾ ਸਹੀ ਉਚਾਰਨ ਹੈ ਪਾਈਆ। ਸੋ ਇਹ ਸਨ ਜਪਜੀ ਸਾਹਿਬ ਦੇ ਕੁਝ ਸ਼ਬਦ ਜਿਨ੍ਹਾਂ ਨੂੰ ਉਚਾਰਨ ਕਰਨ ਲੱਗੇ ਤਕਰੀਬਨ ਹਰ ਇੱਕ ਗਲਤ ਹੀ ਉਚਾਰਨ ਕਰਦਾ ਹੈ, ਕਿਉਂਕਿ ਗੁਰਬਾਣੀ ਦੀ ਸੰਥਿਆ ਨਾ ਲੈਣ ਕਾਰਨ ਉਹ ਜਿਵੇਂ ਵੀ ਉਹਨਾਂ ਨੂੰ ਲੱਗਦਾ ਹੈ, ਉਵੇਂ ਹੀ ਉਚਾਰਨ ਕਰੀ ਜਾਂਦੇ ਨੇ। ਸੋ ਇੱਕ ਵਾਰ ਫਿਰ ਆਪ ਜੀ ਨੂੰ ਜਾਣੂ ਕਰਵਾ ਦਈਏ ਕਿ ਸਹੀ ਉਚਾਰਨ ਕਿਵੇਂ ਹੈ। ਸਹੀ ਉਚਾਰਨ ਐੜਾ ਮੁਕਤੇ ਦੇ ਨਾਲ ਕਰਨਾ, ਅਜੂਨੀ, ਨਾ ਕਿ ਆਜੂਨੀ ਕਰਨਾ ਹੈ। ਗੁਰ ਪ੍ਰਸਾਦ ਇਸ ਦਾ ਸਹੀ ਉਚਾਰਨ ਹੈ ਗੁਰ ਪ੍ਰਸਾਦ, ਨਾ ਕਿ ਗੁਰ ਪ੍ਰਸਾਦ ਕਰਨਾ ਹੈ। ਗੁਰ ਪ੍ਰਸਾਦ ਗਲਤ ਉਚਾਰਨ ਹੈ। ਸੋਚੈ, ਸੋਚੈ ਸਹੀ ਉਚਾਰਨ ਹੈ। ਸੋਚੇ ਲਾਵਾਂ ਦੇ ਨਾਲ ਉਚਾਰਨ ਕਰਾਂਗੇ, ਗਲਤ ਉਚਾਰਨ ਹੋਏਗਾ। ਚੁੱਪੈ ਸਹੀ ਉਚਾਰਨ ਹੈ, ਚੁੱਪੇ ਗਲਤ ਉਚਾਰਨ ਹੋਏਗਾ ਲਾਵਾਂ ਦੇ ਨਾਲ। ਚੱਲੈ ਸਹੀ ਉਚਾਰਨ ਹੈ, ਚੱਲੇ ਉਚਾਰਨ ਗਲਤ ਹੋਵੇਗਾ ਲਾਵਾਂ ਦੇ ਨਾਲ। ਇਸੇ ਤਰ੍ਹਾਂ ਹੀ ਕੂੜੈ ਸਹੀ ਉਚਾਰਨ ਹੈ, ਕੂੜੇ ਲਾਵਾਂ ਦੇ ਨਾਲ ਉਚਾਰਨ ਕਰਾਂਗੇ, ਇਹ ਵੀ ਗਲਤ ਹੈ। ਮਿਲੈ ਦੁਲਾਵਾਂ ਦੇ ਨਾਲ ਹੀ ਉਚਾਰਨ ਕਰਨਾ ਹੈ, ਇਹ ਸਹੀ ਉਚਾਰਨ ਹੈ। ਮਿਲੇ ਗਲਤ ਉਚਾਰਨ ਹੋਵੇਗਾ। ਗੁਰਾ, ਰਾਰੇ ਨੂੰ ਕੰਨਾ ਰਾ ਦੇ ਨਾਲ ਹੀ ਉਚਾਰਨ ਕਰਨਾ ਹੈ, ਨਾ ਕਿ ਰਾਰੇ ਨੂੰ ਕੰਨਾ ਉੱਤੇ ਬਿੰਦੀ ਰਾਂ, ਗੁਰਾਂ ਗਲਤ ਉਚਾਰਨ ਹੋਏਗਾ। ਸੁਝਈ ਸਹੀ ਉਚਾਰਨ ਹੈ, ਸੱਸੇ ਔਂਕੜ ਸੁ, ਝੱਝਾ ਮੁਕਤਾ ਚ, ਈੜੀ ਨੂੰ ਬਿਹਾਰੀ ਈ, ਸੁਝਈ ਸਹੀ ਉਚਾਰਨ ਹੈ। ਸੁਝੀ ਗਲਤ ਉਚਾਰਨ ਹੋਵੇਗਾ। ਸੋਹਹਿ ਇਸ ਦਾ ਸਹੀ ਉਚਾਰਨ ਹੈ। ਸੋਹੈ ਉਚਾਰਨ ਕਰਨਾ ਬਿਲਕੁਲ ਹੀ ਗਲਤ ਹੈ, ਕਿਉਂਕਿ ਇੱਥੇ ਹਾਹਾ ਮੁਕਤਾ ਹੈ, ਹਾਹੇ ਨੂੰ ਸਿਹਾਰੀ। ਇਹਨਾਂ ਦੋਨਾਂ ਹੀ ਮਾਤਰਾਵਾਂ ਦਾ ਉਚਾਰਨ ਵੱਖੋ ਵੱਖਰਾ ਹੁੰਦਾ ਹੈ। ਸੋ ਇਸੇ ਤਰੀਕੇ ਦੇ ਨਾਲ ਹੀ ਉਚਾਰਨ ਕਰਨਾ ਹੈ, ਸੋਹਹਿ। ਸਾਬੁਣ ਇਸ ਦਾ ਸਹੀ ਉਚਾਰਨ ਹੈ, ਸਾਬਣ ਇਸ ਦਾ ਗਲਤ ਉਚਾਰਨ ਹੋਵੇਗਾ। ਪਾਈਆ ਇਸ ਦਾ ਸਹੀ ਉਚਾਰਨ ਹੈ, ਪਾਇਆ ਇਸ ਦਾ ਗਲਤ ਉਚਾਰਨ ਹੋਵੇਗਾ। ਸੋ ਇਹ ਸਨ ਗੁਰਬਾਣੀ ਦੇ ਕੁਝ ਸ਼ਬਦ ਜਿਨ੍ਹਾਂ ਨੂੰ ਉਚਾਰਨ ਕਰਨ ਲੱਗਿਆ ਤਕਰੀਬਨ ਤਕਰੀਬਨ ਹਰ ਇੱਕ ਗਲਤ ਹੀ ਉਚਾਰਨ ਕਰਦਾ ਹੈ। ਸੋ ਹਰ ਇੱਕ ਲਈ ਗੁਰਬਾਣੀ ਦੀ ਸੰਥਿਆ ਲੈਣੀ ਬਹੁਤ ਹੀ ਜ਼ਰੂਰੀ ਹੈ, ਤਾਂ ਹੀ ਅਸੀਂ ਗੁਰਬਾਣੀ ਨੂੰ ਸ਼ੁੱਧ ਪੜ੍ਹ ਸਕਦੇ ਹਾਂ, ਤਾਂ ਹੀ ਅਸੀਂ ਗੁਰਬਾਣੀ ਦੇ ਸ਼ਬਦ ਅਰਥ ਵੀ ਸਹੀ ਤਰੀਕੇ ਦੇ ਨਾਲ ਸਮਝ ਸਕਦੇ ਹਾਂ।
ਸੋ ਇਸ YouTube channel ਰਾਹੀਂ ਤੁਸੀਂ ਗੁਰਬਾਣੀ ਦੀ ਸੰਥਿਆ ਵੀ ਲੈ ਸਕਦੇ ਹੋ। ਇਸ YouTube channel ਦੇ ਵਿੱਚ ਗੁਰਬਾਣੀ ਦੀਆਂ ਜੋ ਮੁਹਾਰਨੀ ਦੀਆਂ 12 ਮਾਤਰਾਵਾਂ ਨੇ, ਉਹਨਾਂ ਦੀ ਸੰਪੂਰਨ ਜਾਣਕਾਰੀ ਦਿੱਤੀ ਗਈ ਹੈ। ਇੱਕ ਛੋਟੀ ਮੁਹਾਰਨੀ ਤੇ ਇੱਕ ਵੱਡੀ ਮੁਹਾਰਨੀ, ਦੋਨੇ ਮੁਹਾਰਨੀਆਂ ਦੀ ਸੰਪੂਰਨ ਜਾਣਕਾਰੀ ਤੁਸੀਂ ਇਸ YouTube channel ਰਾਹੀਂ ਲੈ ਸਕਦੇ ਹੋ। ਸੋ ਜਿੱਥੇ ਵੀ ਸੰਗਤਾਂ ਦੂਰ ਦੁਰਾਡੇ ਬੈਠੀਆਂ ਨੇ, ਜਿਹੜੀਆਂ ਕਿਤੇ ਜਾ ਕੇ ਸੰਥਿਆ ਨਹੀਂ ਲੈ ਸਕਦੀਆਂ, ਸੋ ਉਹ ਇਸ ਟੈਕਨੋਲੋਜੀ ਦਾ ਜੋ ਫਾਇਦਾ ਲੈ ਸਕਦੇ ਨੇ, ਲਾਹਾ ਲੈ ਸਕਦੇ ਨੇ, ਕਿਉਂਕਿ ਜਿੱਥੇ ਅਸੀਂ ਮੋਬਾਈਲਾਂ ਰਾਹੀਂ ਹੋਰ ਵੀ ਸਮਾਂ ਦੇਖ ਕੇ, ਵੀਡੀਓ ਦੇਖ ਕੇ ਬਰਬਾਦ ਕਰਦੇ ਹਾਂ, ਉੱਥੇ ਹੀ ਅਸੀਂ ਗੁਰਬਾਣੀ ਦੀ ਸੰਥਿਆ ਸਿੱਖ ਕੇ ਇੱਕ ਆਪਣਾ ਸਹੀ ਜੀਵਨ ਬਣਾ ਸਕਦੇ ਹਾਂ। ਸੋ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਕਿ ਆਪ YouTube ਰਾਹੀਂ ਵੀ ਗੁਰਬਾਣੀ ਦੀ ਸੰਥਿਆ ਲੈ ਸਕਦੇ ਹੋ। ਸੋ ਇੰਨੀ ਕੁ ਬੇਨਤੀ ਪ੍ਰਵਾਨ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।